ਕਿਸਾਨੀ ਧਰਨੇ ਦੇ ਉੱਤੇ ਕਈ ਸਿਆਸੀ ਲੀਡਰ ਡੱਲੇਵਾਲ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ, ਪਰੰਤੂ ਕਿਸੇ ਸਿਆਸੀ ਲੀਡਰ ਦੇ ਵੱਲੋਂ ਇਹ ਗੱਲ ਨਹੀਂ ਕਹੀ ਗਈ ਕਿ ਡੱਲੇਵਾਲ ਸਾਹਿਬ, ਤੁਸੀਂ ਆਪਣਾ ਮਰਨ ਵਰਤ ਛੱਡੋ, ਤੇ ਜਿਸ ਤੋਂ ਬਾਅਦ ਉੱਥੇ ਹੀ ਕਈ ਲੀਡਰ ਸਿਆਸੀ ਰੋਟੀਆਂ ਸੇਕਣ ਦੇ ਲਈ ਧਰਨੇ ਪ੍ਰਦਰਸ਼ਨ ਤੇ ਜਾ ਰਹੇ ਨੇ। ਤੇ ਦੱਸ ਦਈਏ ਕਿ ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਈ ਲੀਡਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਤੋਂ ਬਾਅਦ ਹੁਣ ਜਗਜੀਤ ਡੱਲੇਵਾਲ ਨੂੰ ਲੈ ਕੇ ਪੂਰੇ ਹੀ ਪੰਜਾਬ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਅੱਜ 26 ਦਿਨ ਹੋ ਗਏ ਨੇ ਤੇ 26 ਦਿਨ ਤੋਂ ਉੱਪਰ ਹੋ ਗਏ ਨੇ, ਤੇ ਜਿਸ ਤੋਂ ਬਾਅਦ ਡੱਲੇਵਾਲ ਦੀ ਸਿਹਤ ਕਾਫੀ ਵਿਗੜਦੀ ਜਾ ਰਹੀ ਹੈ। ਤੇ ਦੂਜੇ ਪਾਸੇ ਉੱਥੇ ਹੀ ਡੱਲੇਵਾਲ ਦੀਆਂ ਕਿਡਨੀਆਂ ਖਰਾਬ ਹੋ ਗਈਆਂ ਨੇ ਤੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੂੰ ਉਲਟੀਆਂ ਹੋਈਆਂ ਤੇ ਬੇਹੋਸ਼ ਹੋ ਗਏ, ਤੇ ਜਿਸ ਤੋਂ ਬਾਅਦ ਹੁਣ ਉਹਨਾਂ ਦੀ ਵਿਗੜੀ ਸਿਹਤ ਨੂੰ ਲੈ ਕੇ ਸਾਰੇ ਚਿੰਤਤ ਨਜ਼ਰ ਆ ਰਹੇ ਨੇ। ਪਰੰਤੂ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਈ ਸਿਆਸੀ ਰੋਟੀਆਂ ਸੇਕਣ ਵਾਲੇ ਲੀਡਰਾਂ ਨੂੰ ਲੈ ਕੇ ਬਿਆਨ ਦਿੱਤੇ ਨੇ, ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਡੱਲੇਵਾਲ ਸਾਹਿਬ ਨੂੰ ਇਹ ਕੋਈ ਗੱਲ ਨਹੀਂ ਕਹਿ ਰਿਹਾ ਕਿ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ, ਪਰੰਤੂ ਮੁਲਾਕਾਤ ਕਰਨ ਦੇ ਲਈ ਕਈ ਲੀਡਰ ਧਰਨਿਆਂ ਦੇ ਉੱਤੇ ਜਾ ਰਹੇ ਨੇ, ਤੇ ਜਿਸ ਤੋਂ ਬਾਅਦ ਇਹ ਬਿਆਨ ਦੇ ਕੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸੁਨੀਲ ਜਾਖੜ ਦਾ ਕੀ ਕਹਿਣਾ ਹੈ।
ਤੁਸੀਂ ਵੀ ਦੇਖਿਆ ਹੋਣਾ, ਉਹ ਸਾਰੀ ਚਿੰਤਾਵਾਂ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛਦੇ ਐ, ਇੱਕ ਚੀਜ਼ ਜਿਹੜੀ ਮੈਨੂੰ ਅੱਖਰਦੀ ਹੈ ਉਹ ਆਇਆ ਵੀ ਕਿਸੇ ਨੇ ਅੱਜ ਤੇ ਆਹ ਨਹੀਂ ਕਿਹਾ, ਜਾ ਕੇ ਪੁੱਛ ਲੈਂਦੇ ਜੀ ਇਹਨਾਂ ਦਾ ਮੈਡੀਕਲ ਰਿਪੋਰਟ ਕੀ ਕਹਿੰਦੀ ਹੈ ਜੀ, ਕਿਡਨੀ ਠੀਕ ਹੈ ਜੀ, ਲੀਵਰ ਇਹਨਾਂ ਦਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ, ਟੈਂਪਰੇਚਰ ਕੀ ਹੈ ਜੀ। ਪਰ ਕਿਸੇ ਨੇ ਅੱਜ ਤਾਈਂ ਆਹ ਨਹੀਂ ਕਿਹਾ ਵੀ ਡੱਲੇਵਾਲ ਸਾਹਿਬ ਤੁਸੀਂ ਆ ਮਰਨ ਵਰਤ ਤੋੜੋ। ਇੱਕ ਬੰਦੇ ਨੇ ਜਾ ਕੇ ਉੱਥੇ ਆਹ ਨਹੀਂ ਕਿਹਾ ਵੀ ਤੁਸੀਂ ਆ ਜਿਹੜਾ ਤੁਹਾਡਾ ਸੰਘਰਸ਼ ਹੈ ਅਸੀਂ ਓਟਦੇ ਹਾਂ, ਤੁਸੀਂ ਆ ਤੁਹਾਡੀ ਜਾਨ ਸਾਡੇ ਸਾਰਿਆਂ ਵਾਸਤੇ ਕੀਮਤੀ ਹੈ। ਮੈਂ ਤਾਂ ਅੱਜ ਅਪੀਲ ਕਰਨ ਵਾਸਤੇ ਤੁਹਾਡੇ ਰਾਹੀਂ ਸਾਰੇ ਸਾਥੀਆਂ ਨੂੰ, ਚਾਹੇ ਸਾਡੇ ਰਾਜਨੀਤਿਕ ਉਹਨਾਂ ਨਾਲ ਮਤਭੇਦ ਹੈਗੇ, ਚਾਹੇ ਉਹਨਾਂ ਦੀ ਉਸ ਸੋਚ ਨਾਲ ਮੈਂ ਬਿਲਕੁਲ ਸਹਿਮਤ ਨਹੀਂ, ਚਾਹੇ ਜਿਹੜੇ ਉੱਥੇ ਉਹਨਾਂ ਦੇ ਆਪ ਦੇ ਸਾਥੀ ਬੈਠੇ ਆ ਉਹਨਾਂ ਦੀ ਉਸ ਸੰਗਠਨ ਦੇ ਨਾਨ ਪੋਲੀਟੀਕਲ ਜਿਹੜੀ ਐਸਕੇਐਮ ਬੈਠੀ ਹੈ ਉੱਥੇ, ਜਾਂ ਦੂਜੇ ਜਿਹੜੇ ਕਿਸਾਨ ਕਿਰਤੀ ਵਾਲੇ ਬੈਠੇ ਹੈ, ਜਾਂ ਦੂਜੀ ਧਿਰਾਂ ਜਿਹੜੀਆਂ, ਸਾਰਿਆਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਕਹਿੰਦੇ ਨਾ ਜਿਸ ਤਰ੍ਹਾਂ ਨਾਰਾ ਸੀਗਾ ਵੀ ਬਾਕੀ ਗੱਲਾਂ ਛੱਡੋ, ਅੱਜ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰੋ, ਸਾਰੀਆਂ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ ਸਭ। ਮੈਂ ਸਮਝਦਾ ਵੀ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਨੂੰ ਆਹ ਹੋਣਾ ਚਾਹੀਦਾ। ਰੋਜ਼ ਅਖਬਾਰਾਂ ਭਰੀਆਂ ਪਈਆਂ, ਵੈਸੇ ਤਾਂ ਹੁਣ ਮੈਂ ਅੱਜ ਦੇਖ ਰਿਹਾ ਸੀ ਸਿਰਫ ਇੱਕ ਅੱਧੇ ਅਖਬਾਰ ਨੇ ਫਰੰਟ ਪੇਜ ਤੇ ਲਾਈ ਹੈ, ਤੀਜੇ ਪੇਜ ਤੇ ਜਾ ਵੜੀਆਂ ਖਬਰਾਂ।
ਉਹ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਸੀਗਾ, ਉਹ ਅੱਜ ਧੀਰੇ ਧੀਰੇ ਹੋਰ ਹੀ ਪਾਸੇ ਗੱਲਾਂ ਤੁਰੀਆਂ ਜਾਂਦੀਆਂ, ਪਰ ਉੱਥੇ ਆਪਾਂ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਹੋ ਰਿਹਾ, ਸੌਰੀ ਮੈਂ ਬੜਾ ਸਖਤ ਵਰਡ ਇਸਤੇਮਾਲ ਕਰ ਰਿਹਾ, ਖਿਲਵਾੜ ਹੋ ਰਿਹਾ ਸਭ। ਕਿਸੇ ਨੂੰ ਇਸ ਗੱਲ ਦੀ ਚਿੰਤਾ ਨਹੀਂ ਵੀ ਉਹਨਾਂ ਦਾ ਰੋਜ਼ ਖਬਰ ਪੜ੍ਹ ਲੈਂਦੇ ਆ, ਰੋਜ਼ ਰਿਪੋਰਟ ਦੇਖ ਲੈਂਦੇ ਆ, ਇੰਟਰਨਲ ਜਿਹੜੇ ਆਰਗਨਸ ਹੈ ਸਾਰੇ ਇਫੈਕਟ ਹੋ ਜਾਣਗੇ, ਸਭ ਆਰਗਨ ਇਫੈਕਟ ਹੋ ਜਾਣਗੇ। ਉਸ ਬਜ਼ੁਰਗ ਬੰਦੇ ਨੂੰ ਮੇਰੇ ਖਿਆਲ 70 ਸਾਲ ਦੀ ਉਮਰ ਹੈ ਉਹਨਾਂ ਦੀ, 70 ਸਾਲ ਦੀ ਉਮਰ ਦੇ ਅਗਰ ਕਿਡਨੀ ਫੇਲ ਹੋ ਗਈ ਸਾਹਿਬ, ਸਾਰੀ ਉਮਰ ਵਾਸਤੇ ਜਾਨ ਬਚਾ ਵੀ ਲਿਓ, ਸਾਰੀ ਉਮਰ ਵਾਸਤੇ ਡਾਇਲਿਸਿਸ ਤੇ ਚੜਾ ਦਿਓਗੇ। ਕੋਈ ਲੀਵਰ ਦਾ ਹੋ ਗਿਆ, ਇਸ ਉਮਰ 'ਚ ਆ ਕੇ ਨਾ ਤਾਂ ਕੋਈ ਟਰਾਂਸਪਲਾਂਟ ਹੋਣਾ, ਜਿਉਂਦੇ ਤਾਂ ਡਾਕਟਰ ਹੈਗੇ ਵੈਂਟੀਲੇਟਰ ਤੇ ਪਾ ਕੇ ਵੀ ਰੱਖ ਲੈਣਗੇ, ਪਰ ਉਹ ਜ਼ਿੰਦਗੀ ਜ਼ਿੰਦਗੀ ਨਹੀਂ ਸਾਹਿਬ। ਉਹਨਾਂ ਦੀ ਮੇਰੀ ਬੇਨਤੀ ਉਹਨਾਂ ਨੂੰ ਆਹੀ ਹੈ, ਡੱਲੇਵਾਲ ਜੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਤੁਹਾਡਾ ਜਿਹੜਾ ਪ੍ਰੋਟੈਸਟ ਸੀਗਾ, ਅਗਰ ਸਹੀ ਮਾਇਨਿਆਂ ਦੇ ਅੰਦਰ ਤੁਹਾਨੂੰ ਚਿੰਤਾ ਹੈ ਵੀ ਤੁਹਾਡਾ ਪ੍ਰੋਟੈਸਟ ਜਿਹੜਾ ਹੈ ਸਹੀ ਹਲਕਿਆਂ 'ਚ ਸਹੀ ਅਦਾਰੇ ਤਾਈਂ ਤੁਹਾਡੀ ਗੱਲ ਪਹੁੰਚੇ, ਤੇ ਮੈਂ ਸਮਝਦਾ ਵੀ ਇੱਕ ਤਾਂ ਪਾਰਲੀਮੈਂਟ ਹੈ ਤੇ ਪਾਰਲੀਮੈਂਟ ਦੇ ਵੀ ਜਿਹੜੇ ਫੈਸਲੇ ਹੈ ਉਹਨਾਂ ਨੂੰ ਮੋੜਨ ਵਾਲੀ ਜਿਹੜੀ ਤਾਕਤ ਹੈ, ਉਹਨਾਂ ਨੂੰ ਦਰੁਸਤ ਕਰਨ ਦੀ ਤਾਕਤ ਹੈ, ਉਹ ਸੁਪਰੀਮ ਕੋਰਟ ਕੋਲ ਹੈ ਸਭ। ਮੇਰੀ ਬੇਨਤੀ ਸਾਰੇ ਲੀਡਰ ਸਾਹਿਬਾਨ ਨੂੰ ਹੈ, ਜ਼ਿਆਦਾ ਉਹਨਾਂ ਦੇ ਨਾਲ ਵਾਲੇ ਜਿਹੜੇ ਪੰਧੇਰ ਜੀ ਜਾਂ ਦੂਜੇ ਜਿਹੜੇ ਸਾਥੀ ਬੈਠੇ ਹੈ, ਉਹਨਾਂ ਨੂੰ ਜਾ ਕੇ ਆ ਬੇਨਤੀ ਕਰੋ ਵੀ ਤੁਹਾਡਾ ਜਿਹੜਾ ਅਨਸ਼ਨ ਸੀਗਾ, ਤੁਹਾਡਾ ਜਿਹੜਾ ਮਰਨ ਵਰਤ ਤੁਸੀਂ ਰੱਖਿਆ ਹੈ, ਇਹਦਾ ਟੀਚਾ ਪੂਰਾ ਹੋ ਗਿਆ। Nothing less than the Honorable Supreme Court itself has taken notice. ਮੈਨੂੰ ਦੱਸ ਦਿਓ ਕਿੰਨੇ ਬੰਦਿਆਂ ਦਾ ਅੱਜ ਤਾਈਂ ਇਤਿਹਾਸ ਦੇ ਅੰਦਰ ਸੁਪਰੀਮ ਕੋਰਟ ਨੇ ਬਾਈ ਨੇਮ ਨੋਟਿਸ ਲਿਆ ਹੋਇਆ ਵੀ ਇਹਨਾਂ ਦੀ ਜਾਨ ਕੀਮਤੀ ਹੈ? Because ਉਹਨਾਂ ਦਾ ਮਕਸਦ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ, ਸੁਪਰੀਮ ਕੋਰਟ ਦਾ ਜਿੰਨਾ ਕੁ ਮੈਂ ਇੰਟਰਪ੍ਰੀਟ ਸਮਝ ਸਕਦਾ, ਜਿੱਡੀ ਕੁ ਮੇਰੀ ਮੋਟੀ ਦਿਮਾਗ ਦੇ ਵਿੱਚ, ਉਹਨਾਂ ਦੀ ਚਿੰਤਾ ਕਿਸਾਨਾਂ ਦੇ ਪ੍ਰਤੀ ਹੈ, ਉਹਨਾਂ ਦੀ ਚਿੰਤਾ ਪੰਜਾਬ ਦੇ ਪ੍ਰਤੀ ਹੈ। ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦੀ ਸਟੇਟਮੈਂਟ ਆਈ ਸੀ, ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਕਿਹਾ ਸੀਗਾ ਵੀ ਇਹਦੇ ਇੰਪਲੀਕੇਸ਼ਨਸ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ, ਉਹਦੇ 'ਚ ਜਿਹੜੇ ਬੜੇ ਗੰਭੀਰ ਇੰਪਲੀਕੇਸ਼ਨਸ ਹੋ ਸਕਦੇ ਹੈ। ਤੇ ਮੈਂ ਅੱਜ ਆਹ ਬੇਨਤੀ ਕਰਨ ਵਾਸਤੇ ਵੀ ਸਾਰੇ ਜਿਹੜੇ ਲੀਡਰ ਹੈ, ਜਿਹੜੇ ਅੱਜ ਅਨਾਉਂਸ ਹੋ ਰਿਹਾ ਵੀ 24 ਤਰੀਕ ਨੂੰ ਆਪਾਂ ਕੈਂਡਲ ਮਾਰਚ ਕੱਢਾਂਗੇ, ਸਾਹਿਬ ਅੱਜ ਤਾਈਂ ਕੈਂਡਲ ਮਾਰਚ ਕੱਢਣ ਵਾਲੀ ਨੌਬਤ ਨਹੀਂ ਆਈ। ਜਿਉਂਦੇ ਜਾਗਦੇ ਜੇ ਬੈਠੇ ਹੈ, ਤੁਸੀਂ ਆ ਕਿਉਂ ਧੱਕੇ ਨਾਲ ਆ ਕੰਮ ਕਰਨ ਲੱਗੇ ਹੋ? ਆ ਕੋਈ this does not augur well. ਦੀਏ ਪਹਿਲਾਂ ਨਹੀਂ ਜਗਾਈਦੇ ਹੁੰਦੇ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਨਾ ਕਿ, I'm sorry to say ਸਾਹਿਬ, ਇਸ ਦੇ ਇਲਾਵਾ ਕਿਉਂਕਿ ਮੈਂ ਬੜੀ ਕੋਸ਼ਿਸ਼ ਕਰਦਾ, ਪਰ ਉਹਨਾਂ ਦੀ ਚਿਤਾ ਦੇ ਉੱਤੇ ਤੁਸੀਂ ਰਾਜਨੀਤਿਕ ਆਪਣੇ ਹਉਮੈ ਦੀ ਲੜਾਈ ਲੜ ਰਹੇ ਹੋ ਸਾਹਿਬ। ਕਿਸ ਗੱਲ ਦੀ ਲੜਾਈ ਹੈ? ਤੁਸੀਂ ਤੁਹਾਡੀ ਗੱਲ ਰੱਖੀ ਗਈ ਸਰਕਾਰ ਨੂੰ, ਤੁਸੀਂ ਇੱਕ ਦੇਖੋ, ਮੰਗਾਂ ਤਾਂ ਮੈਂ ਉਹਨਾਂ ਨਾਲ ਹੀ ਸ਼ਾਇਦ ਸਹਿਮਤ ਨਾ ਹੋਵਾਂ, ਹਰੇਕ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਆ, ਆਮ ਨੋਬਡੀ। ਪਰ ਮੇਰੇ ਖਦਸ਼ੇ ਜਿਹੜੇ ਦਿਮਾਗ 'ਚ ਹੈ, ਜਿਨ੍ਹਾਂ ਨੂੰ ਲੈ ਕੇ ਮੈਂ ਕਹਿ ਸਕਦਾ ਵੀ ਤੁਸੀਂ ਪਹਿਲਾਂ ਆਪਣੇ ਘਰ ਤਾਂ ਮਨਾ ਲਓ। ਜਿਹੜੇ ਤੁਹਾਡੇ ਨਾਲ ਐਡਾ ਵੱਡਾ ਸੰਘਰਸ਼ ਚੱਲਿਆ ਸੀ, ਜਿਸ ਸੰਘਰਸ਼ ਦੀ ਦੁਹਾਈ ਲੈ ਕੇ ਆਪਾਂ ਦੁਬਾਰਾ ਸੰਘਰਸ਼ ਵਿੱਢਿਆ, ਉਸ ਸੰਘਰਸ਼ ਦੇ ਵਿੱਚ ਜਿਹੜੇ ਸਾਥੀ ਨਾਲ ਸੀਗੇ, ਜਿਨ੍ਹਾਂ ਨੇ ਉੱਥੇ ਮੋਰਚਾ ਸਾਲ ਤਾਈਂ ਲਾਈ ਰੱਖਿਆ, ਉਹ ਵੀ ਸਹਿਮਤ ਹੈ ਨਹੀਂ ਤੁਹਾਡੀ ਮੰਗ ਦੇ ਨਾਲ। ਸਰਕਾਰ ਨੂੰ ਮਨਾਉਣ ਚੱਲਿਓ, ਪਹਿਲਾਂ ਘਰ ਦੇ ਅੰਦਰ ਏਕਾ ਬੜਾ ਜ਼ਰੂਰੀ ਹੈ। ਲੋਕਾਂ ਨੂੰ ਗਲਤਫਹਿਮੀ ਦੇ ਵਿੱਚ ਪਾ ਕੇ ਪੰਜਾਬ ਦੇ ਅੰਦਰ ਜੋ ਹਾਲਾਤ ਅੱਜ ਮੈਂ ਇਸ ਕਰਕੇ ਕਹਿ ਰਿਹਾ, ਸਾਰੇ ਇਸ ਨੂੰ ਵੱਡੇ ਨਜ਼ਰੀਏ ਨਾਲ ਦੇਖਣਾ ਪਊਗਾ ਸਾਹਿਬ। You have to look at the overall scenario. ਅੱਜ ਪੰਜਾਬ ਦੇ ਅੰਦਰ ਅੱਜ 23 ਤਰੀਕ ਹੈ, ਮੇਰੇ ਖਿਆਲ ਪਹਿਲਾ ਜਿਹੜਾ ਧਮਾਕਾ ਪੁਲਿਸ ਸਟੇਸ਼ਨ 'ਚ ਹੋਇਆ ਪਿਛਲੇ 23 ਨੂੰ ਹੋਇਆ ਸੀਗਾ, ਅੱਜ ਇੱਕ ਮਹੀਨਾ ਹੋ ਗਿਆ, 8 ਹੋ ਗਏ, 9 ਹੋ ਗਏ। ਉਹ ਸਾਰੀ ਲਿਸਟ ਮੈਂ ਲਈ ਫਿਰਦਾ। ਇੱਕ ਜਿਹੜੀ ਹੈ ਆ ਅੱਜ ਵੀ ਰਿਪੋਰਟ ਬਹੁਤ ਵੱਡੇ ਤਰੀਕੇ ਨਾਲ ਲੱਗੀ ਹੈ, ਅਖਬਾਰਾਂ 'ਚ ਲੱਗੀ ਹੈ, ਰੋਜ਼ ਇਹਦੀ ਚਰਚਾ ਹੋ ਰਹੀ ਹੈ। ਪੁਲਿਸ ਕਈ ਦਿਨ ਤੱਕ ਟਾਲਦੀ ਰਹੀ ਜੀ, ਕਿਤੇ ਟਾਇਰ ਫਟ ਗਿਆ ਜੀ, ਕਿਤੇ ਕੋਈ ਹੋਰ ਪਟਾਕਾ ਪੈ ਗਿਆ, ਪਰ ਪਟਾਕਾ ਨਹੀਂ ਸਾਹਿਬ, ਅੱਜ ਪਟਾਕਾ ਜਿਹੜੇ ਹਾਲਾਤ ਬਣ ਰਹੇ ਹੈ, ਉਹ ਹਾਲਾਤ ਬਣ ਰਹੇ ਹੈ, ਕਲੀਅਰ ਕੱਟ ਇੰਡੀਕੇਸ਼ਨਸ ਹੈਗੀਆਂ ਵੀ ISI ਉੱਥੇ ਬੈਠੀ ਪਾਕਿਸਤਾਨ ਵਾਲੀ ਇੱਥੇ ਪੰਜਾਬ ਦੇ ਅੰਦਰ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਖਦਸ਼ਾ ਸੁਪਰੀਮ ਕੋਰਟ ਨੇ ਜ਼ਾਹਰ ਕੀਤਾ ਵੀ ਇਹ ਇਸ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਪੰਜਾਬ ਆਲਰੇਡੀ is a volatile ਜਿਹੜੀ ਸਿਚੁਏਸ਼ਨ ਹੈ ਪੰਜਾਬ ਦੇ ਅੰਦਰ, ਉਹਦੇ ਵਿੱਚ ਬਰੂਦੀ ਤੇ ਤੁਸੀਂ ਤਿੱਲਾ ਲਾਉਣ ਵਾਲੀ ਗੱਲ ਕਰਦੇ ਹੋ, ਉਹ ਤਾਂ ਉਡੀਕੀ ਜਾਂਦੇ ਆ। ਪੰਜਾਬ ਪੁਲਿਸ ਦੇ ਹੱਥ ਖੜੇ ਹੈ। ਕਈ ਦਿਨ ਤੱਕ ਟਾਲਣ ਦੀ ਕੋਸ਼ਿਸ਼ ਕੀਤੀ, ਹੁਣ ਮੇਰੇ ਖਿਆਲ ਉੱਥੇ ਜਾ ਕੇ ਪੀਲੀਭੀਤ ਜਾ ਕੇ ਐਨਕਾਊਂਟਰ ਹੈ, ਉਹਨਾਂ ਨੇ ਉੱਥੇ ਫੜ ਕੇ ਮਾਰੇ। ਕਿਹਨੂੰ ਕਿਹਨੂੰ ਫੜ ਕੇ ਮਾਰੋਗੇ ਸਭ? ਯੂਥ ਨੂੰ, ਯੂਥ ਤਾਂ ਅੱਜ ਦੇਖੋ ਬੇਰੋਜ਼ਗਾਰੀ ਦੇ ਆਲਮ ਦੇ ਵਿੱਚ ਉਹ ਕੋਈ ਬਾਹਰ ਜਾਣ ਦੇ ਚੱਕਰਾਂ 'ਚ ਹੈ, ਕੋਈ ਨਾ ਕੋਈ ਜਿਸ ਤਰ੍ਹਾਂ ਦੇ ਪਹਿਲਾਂ ਇੱਥੇ ਵਾਰਦਾਤਾਂ ਪੰਜਾਬ 'ਚ ਰੋਜ਼ ਹੋ ਰਹੀਆਂ, ਥੋੜੇ ਥੋੜੇ ਜਿਹੇ ਪੈਸੇ ਵਾਸਤੇ ਜਾਂ ਤੁਹਾਨੂੰ ਬਾਹਰ ਭੇਜ ਦਿਆਂਗੇ, ਉਸ ਚੱਕਰ 'ਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ, ਲੋ ਵੀ ਤੁਸੀਂ ਆਹ ਕੰਮ ਕਰ ਦਿਓ। ਉਹ ਤਾਂ ਉਹਨਾਂ ਨੂੰ ਜਿਹੜੇ ਗ੍ਰਨੇਡਾਂ ਦੀ ਚੱਕਰ ਨਾਮ ਆ ਰਿਹਾ ਵੀ ਕਿਹੜੇ ਗ੍ਰਨੇਡ ਉਹਨਾਂ ਨੇ ਇਸਤੇਮਾਲ ਕੀਤੇ ਪਾਕਿਸਤਾਨ ਵਾਲਿਆਂ ਨੇ, ਕਿਹੜਾ RDX ਆਇਆ ਹੈ, ਉਹ ਤਾਂ ਉਡੀਕੀ ਜਾਂਦੇ ਆ, ਨੌਜਵਾਨ ਮੁੰਡੇ ਹੈ, ਗੁੰਮਰਾਹ ਕਰਨ ਦੀ ਨਾਲ ਦੀ ਨਾਲ ਸਥਿਤੀ ਪੈਦਾ ਹੋ ਜੂਗੀ। ਪੰਜਾਬ ਦੀ ਬਿਹਤਰੀ ਨੂੰ ਸਾਹਮਣੇ ਰੱਖ ਕੇ ਚਾਹੇ ਉਹਨਾਂ ਦੇ ਰਾਜੇਵਾਲ ਸਾਹਿਬ ਦੇ, ਉਗਰਾਹਾਂ ਜੀ ਦੇ, ਬਾਕੀ ਸਾਰੇ ਸਾਥੀਆਂ ਦੇ ਉਹਨਾਂ ਨਾਲ ਫਰਕ ਹੋ ਸਕਦੇ ਹੈ, ਮੇਰੀ ਬੇਨਤੀ ਹੈ, it is not a occasion for one upmanship. ਜਿਹੜਾ ਤੁਸੀਂ ਕਿਹਾ ਵੀ ਸਾਨੂੰ ਚਿੱਠੀ ਨਹੀਂ ਲਿਖੀ, ਉਹ ਕਹਿੰਦੇ ਨਹੀਂ ਅਸੀਂ ਇਹਨਾਂ ਨੂੰ ਬੁਲਾਣਾ ਨਹੀਂ। ਦੇਖੋ, ਹਉਮੈ ਵਾਸਤੇ ਤੁਸੀਂ ਡੱਲੇਵਾਲ ਹੋਰਾਂ ਦੀ ਜ਼ਿੰਦਗੀ ਨਾਲ ਨਾ ਖੇਡੋ। ਇਹ ਜਿਹੜੇ ਲੀਡਰ ਜਾ ਰਹੇ ਆ ਸਭ ਉੱਥੇ, ਸੌਰੀ ਮੈਂ ਠੀਕ ਹੈ ਹਾਲ ਚਾਲ ਪੁੱਛਣ ਜਾਂਦੇ ਆ, ਪਰ ਜੇ ਕਿਤੇ ਆਹ ਕਹਿ ਦਿੰਦੇ ਵੀ ਅਸੀਂ ਪਾਰਲੀਮੈਂਟ 'ਚ ਤੁਹਾਡੀ ਲੜਾਈ ਲੜਾਂਗੇ ਜਾਂ ਤੁਸੀਂ ਛੱਡੋ ਜੀ ਤੁਹਾਡੀ ਗੱਲ ਆ ਗਈ, ਤੁਸੀਂ ਇੱਕ ਅਲਖ ਜਗਾਤੀ, ਇਹਨੂੰ ਸੰਘਰਸ਼ ਕਰਾਂਗੇ ਕਿਉਂਕਿ।